ਸਤਿ ਸ਼੍ਰੀ ਅਕਾਲ ਜੀ, ਹੋਪ ਸੋ ਸਾਰੇ ਜਾਣੇ ਠੀਕ ਹੋਵੋਗੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ Karan aujla ਪਰਸੋਂ ਰਾਤ ਦੁਬਈ ਤੋਂ ਫਲਾਈਟ ਫੜ ਕੇ ਸਿੱਧਾ ਬੰਬਈ ਏਅਰਪੋਰਟ ਦੇ ਉੱਤੇ ਉਤਰਿਆ ਸੀ ਤੇ ਉੱਥੋਂ ਉਤਰਦੇ ਸਾਰ ਹੀ ਉਹਨੂੰ ਮੀਡੀਆ ਨੇ ਘੇਰ ਲਿਆ ਤੇ ਉਹਨਾਂ ਦੀ ਵੀਡੀਓ ਨੈੱਟ ਦੇ ਉੱਤੇ ਪਾ ਦਿੱਤੀ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ Karan aujla ਰਾਤ ਨੂੰ ਹੀ ਫਲਾਈਟ ਫੜ ਕੇ ਦਿੱਲੀ ਪਹੁੰਚਿਆ, ਜਿੱਥੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨੀ ਧਰਨਾ ਲੱਗਿਆ ਹੋਇਆ ਹੈ। ਉੱਥੇ ਪਹੁੰਚ ਕੇ Karan aujla ਨੇ ਕਿਸਾਨੀ ਧਰਨੇ ਦੇ ਹੱਕ ਦੇ ਵਿੱਚ ਕਈ ਨਾਅਰੇਬਾਜ਼ੀ ਵੀ ਕੀਤੀ। ਉਸ ਤੋਂ ਬਾਅਦ ਸਿਕਿਉਰਿਟੀ ਰੀਜ਼ਨ ਕਰਕੇ Karan aujla ਨੂੰ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਵਾਪਸ ਮੁੰਬਈ ਜਾਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਉੱਥੇ ਜ਼ਿਆਦਾ ਪੰਜਾਬ ਦੇ ਲੋਕ ਹੋਣ ਕਰਕੇ Karan aujla ਦੇ ਨਾਲ ਫੋਟੋਆਂ ਖਿਚਵਾ ਰਹੇ ਸੀ, ਉਹਦੇ ਕਾਰਨ ਕਰਕੇ ਹੀ ਉੱਥੇ ਉਹਨੂੰ ਸਿਕਿਉਰਿਟੀ ਦਾ ਖਤਰਾ ਸੀ। ਇਸ ਕਰਕੇ Karan aujla Delhi ਤੋਂ ਫਲਾਈਟ ਫੜ ਕੇ ਦੁਬਾਰਾ ਬੰਬੇ ਚਲਾ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ Karan aujla ਪੰਜਾਬ ਦੇ ਵਿੱਚ ਸਿਰਫ ਕਿਸਾਨੀ ਧਰਨੇ ਦੇ ਲਈ ਹੀ ਪਹੁੰਚਿਆ ਜਾਂ ਫਿਰ ਉਹਨੂੰ ਕੋਈ ਅਲੱਗ ਕੰਮ ਹੈ? ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਆਈ ਹੈ ਕਿ ਉਹ ਸਪੈਸ਼ਲ ਕਿਸਾਨੀ ਧਰਨੇ ਦੇ ਹੱਕ ਦੇ ਵਿੱਚ ਹੀ ਇੰਡੀਆ ਆਇਆ ਸੀ, ਇਸੇ ਕਰਕੇ ਹੀ ਉਹ ਇੰਡੀਆ ਪਹੁੰਚਿਆ ਸੀ।